ਕੱਲ ਜਦੋਂ ਬਾਬੇ ਨੇ ਐਡਾ ਬੇਵਕੂਫੀ ਵਾਲਾ ਬਿਆਨ ਦਿੱਤਾ ਤਾਂ ਸਵੇਰ ਹੁੰਦੇ ਸਾਰ ਤਾਰੀ ਦਾ ਫੋਨ ਆਇਆ ਮੈਨੂੰ।
ਹੂੰ। ਅੱਛਾ।
ਠੀਕ ਹੈ, ਤਾਰੀ ਕਹਿੰਦਾ ਬਾਈ ਝੂਠਾ ਬਾਬਾ ਹੈ, ਛੇ ਮਹੀਨੇ ਹੋ ਗਏ ਮੈਂ ਨਹੀਂ ਇਹਦੇ ਮੱਥੇ ਲੱਗਿਆ, ਨਾ ਮੇਰਾ ਇਹਦੇ 'ਚ ਕੋਈ ਰੋਲ ਹੈ, ਮੈਂ ਤੇਰੇ ਨਾਲ ਹਾਂ, ਜਿੱਥੇ ਕਹੇਂਗਾ ਉੱਥੇ ਬਹਿ ਕੇ ਫੋਟੋ ਵੀਡੀਓ ਬਣਾ ਦੂੰਗਾ।
ਹੂੰ। ਹੂੰ। ਤੁਹਾਨੂੰ ਫੋਨ ਕਰਕੇ ਗੱਲ ਕਹੀ ਹੈ?
ਬਿਲਕੁਲ ਕਹੀ ਹੈ, ਤੁਸੀਂ ਤਾਰੀ ਦਾ ਵਰਜਨ ਲੈ ਲਿਓ ਵੀ ਤਾਰੀ ਕਿਹਦੇ ਨਾਲ ਹੈ।
ਹੂੰ।
ਤਾਂ ਇਸ ਕਰਕੇ ਬਾਬੇ ਕੋਲ ਇੱਕ ਅੱਜ ਹੋਰ ਭਕਾਈ ਮਾਰ ਰਿਹਾ ਸੀ ਵੀ Garry ਤਾਂ ਜੀ ਇਹ ਚਾਰ ਘੋੜੇ ਜੀ ਚਾਰਾਂ ਦੇ ਖਿਲਾਫ ਹੈ।
ਅੱਛਾ। ਹੂੰ। ਹੂੰ।
ਨਾ ਮੈਂ ਪੰਜਾਬ ਰਤਨ ਬਾਰੇ ਅੱਜ ਤੱਕ ਕੋਈ ਗੱਲ ਕੀਤੀ, ਨਾ ਮੈਂ ਰਾਜ Shingaar ਬਾਰੇ ਅੱਜ ਤੱਕ ਕੋਈ ਗੱਲ ਕੀਤੀ।
ਹੂੰ। ਹੂੰ। ਹੂੰ।
ਭਾਰਤ ਰਤਨ ਬਾਰੇ ਗੱਲ ਹੋਈ ਸੀ, ਉਹ ਤਾਂ ਹੋਈ ਸੀ ਕਿਉਂਕਿ ਪੁਸ਼ਕਰ ਇੱਕ ਸ਼ੋਅ ਹੋਇਆ ਸੀ, ਉਹਦੇ 'ਚ ਮੈਂ ਜੱਜ ਸੀ।
ਹੂੰ।
ਉਦੋਂ ਘੋੜਾ ਰਾਹੁਲ ਰੋਜ਼ ਕੋਲ ਹੁੰਦਾ ਸੀ, ਪੰਜਵੇਂ ਛੇਵੇਂ ਨੰਬਰ ਤੇ ਆਇਆ ਸੀ।
ਹੂੰ।
ਤਾਂ ਕਈ ਵਾਰ ਕੋਈ ਇੰਟਰਵਿਊ ਚੈਨਲ ਵਾਲਾ ਬੰਦਾ ਗੱਲ ਛੇੜ ਲੈਂਦਾ ਤਾਂ ਵਿਊ ਦੇਣਾ ਪੈਂਦਾ।
ਹੂੰ। ਹੂੰ।
ਮੈਨੂੰ ਕੋਈ ਫਰਕ ਨਹੀਂ ਕਿਸੇ ਵੀ ਘੋੜੇ ਨਾਲ, ਮੇਰੇ ਕੋਲ ਪਰਮਾਤਮਾ ਨੇ, ਬਾਬੇ ਕੋਲ ਦੇਖੋ ਇੱਕ ਘੋੜਾ ਨਹੀਂ ਹਜਮ ਹੋ ਰਿਹਾ।
ਹੂੰ।
ਇੱਥੇ ਰੱਬ ਦੀ ਮਿਹਰ ਨਾਲ ਬਾਬੇ, ਮੈਨੂੰ ਕਹਿਣਾ ਨਹੀਂ ਚਾਹੀਦਾ, ਬਾਬੇ ਨਾਲੋਂ ਚੰਗੇ ਬਾਰਾਂ ਸਾਹਨ ਖੜੇ ਨੇ, ਪਰ ਮਿਹਨਤ ਕਰਕੇ ਬਣਾਏ ਨੇ, ਮੈਨੂੰ ਜੱਦੀ ਨਹੀਂ ਮਿਲਿਆ ਕੁਛ।
ਹੂੰ। ਹੂੰ।
ਜੇ ਅੱਜ ਮੈਂ ਐਸੈਟਸ ਬਣਾਏ ਨੇ, ਘੋੜਿਆਂ ਨੂੰ ਵੀ ਮੈਂ ਐਸੈਟ ਗਿਣਦਾ, ਪਰ ਪਰਮਾਤਮਾ ਨੇ ਮੈਨੂੰ ਬਖਸ਼ਿਸ਼ ਕੀਤੀ ਆ, ਤਾਂ ਮੈਂ ਦਿਨ ਰਾਤ ਇੱਕ ਕਰਕੇ ਮੈਂ ਆਪ ਆਪਦੇ, ਬਾਬਾ ਤਾਂ ਹਜ਼ਾਰ ਹਜ਼ਾਰ ਰੁਪਏ ਅੱਠ ਬੰਦਿਆਂ ਨੂੰ ਦੇ ਕੇ ਮਾਲਸ਼ਾਂ ਕਰਾਉਂਦਾ, ਮੈਂ ਤਾਂ ਆਪਦੇ ਹੱਥੀਂ ਕਰਦਾ ਰਿਹਾ।
ਹੂੰ। ਹੂੰ।
ਫਿਰ ਰਜ- ਰਜਵਾੜਾ ਤੇ ਕੋਈ ਫਕੀਰ ਕੌਣ ਹੋਇਆ?